ਮੈਂ ਇਹ ਸੋਚ ਕੇ ਇਲੈਕਸ਼ਨ ਨਹੀਂ ਲੜ ਰਿਹਾ ਕਿ ਫਲਾਨਾ ਆਊਗਾ, ਮੈਂ ਉਹਦੇ ਆਉਣ ਤੋਂ ਬਾਅਦ ਇਲੈਕਸ਼ਨ ਲੜੂੰਗਾ। ਮੈਂ ਪਾਰਟੀ ਨਾਲ ਨੇ ਮੈਨੂੰ ਸੱਦਿਆ, ਪਾਰਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਂ ਅਨਾਉਂਸ ਕਰਨ ਲੱਗੇ ਆ। ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਤੁਹਾਡਾ ਨਾਂ ਅਨਾਉਂਸ ਕਰਨ ਲੱਗੇ ਆ। ਮੈਂ ਉਹਨਾਂ ਨੂੰ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਕਰੋ, ਕੋਈ ਚਿਹਰਾ ਆ ਜੇ, ਮੈਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ। ਨਾ ਮੈਂ ਇਹ ਸੋਚ ਕੇ ਇਲੈਕਸ਼ਨ ਲੜ ਰਿਹਾ ਕਿ ਫਲਾਨਾ ਆਊਗਾ ਤਾਂ ਲੜਨਾ ਜਾਂ ਦੂਜਾ ਆਊਗਾ ਤਾਂ ਨਹੀਂ ਲੜਨਾ। ਮੈਂ ਪਹਿਲਾਂ ਤਾਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਅਰਵਿੰਦ ਜੀ ਦਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਇੰਚਾਰਜ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹਦੇ 'ਚ ਖਾਸ ਕਰਕੇ ਸੰਦੀਪ ਪਾਠਕ ਜੀ ਦਾ, ਜਿੰਨੇ ਵੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਆ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਉਣ 'ਚ ਮੈਨੂੰ ਪਾਰਟੀ ਨੇ ਵਿਸ਼ਵਾਸ ਕਰਕੇ, ਮਾਨ ਸਾਹਿਬ ਹੋਰਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਪਾਰਟੀ ਦੀ ਟਿਕਟ ਦਿੱਤੀ ਹੈ। ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਨ ਦੀ ਹਰ ਹਾਲਤ ਕੋਸ਼ਿਸ਼ ਕਰਾਂਗਾ।
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਸਰਹੱਦੀ ਇਲਾਕੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਕਿਵੇਂ ਹੱਲ ਕੀਤੀਆਂ ਜਾਣਗੀਆਂ ਔਰ ਕੰਪੇਨ ਕਦੋਂ ਤੇ ਕਿੱਥੋਂ ਸ਼ੁਰੂ ਕਰ ਰਹੇ ਹੈਗੇ ਹੋ?
ਕੰਪੇਨ ਬਾਰੇ ਸ਼ਡਿਊਲ ਅਸੀਂ ਅੱਜ ਬਣਾ ਲਾਂਗੇ ਅਤੇ ਇੱਕ ਅੱਧੇ ਦਿਨ 'ਚ ਅਸੀਂ ਤੁਹਾਨੂੰ ਆਪਦੇ Facebook 'ਤੇ ਜਾਂ ਸੋਸ਼ਲ ਮੀਡੀਆ 'ਤੇ ਪਾ ਦਿਆਂਗੇ ਕਿ ਕਦੋਂ ਤੋਂ ਕਿੱਥੋਂ ਸ਼ੁਰੂ ਕਰ ਰਹੇ ਹਾਂ। ਸਾਰੇ MLA ਸਾਹਿਬਾਨ, ਹਲਕਿਆਂ ਦੇ ਨੌਵੇਂ ਦੇ ਨੌਵੇਂ MLA ਸਾਹਿਬਾਨ ਨਾਲ ਮੀਟਿੰਗ ਕਰਕੇ, ਹਲਕਾ ਇੰਚਾਰਜ ਨਾਲ ਜਿਹੜੇ ਅਬੋਹਰ 'ਤੇ ਉਹਨਾਂ ਨਾਲ ਮੀਟਿੰਗ ਕਰਕੇ ਕੰਪੇਨ ਦਾ ਜਿਹੜਾ ਸ਼ਡਿਊਲ ਅਸੀਂ WhatsApp 'ਤੇ ਪਾ ਦਿਆਂਗੇ।
ਕਈ ਵੱਡੇ ਚਿਹਰਿਆਂ ਦੇ ਨਾਮ ਦੀ ਚਰਚਾ ਹੋ ਰਹੀ ਹੈਗੀ ਆ, ਜੇ ਉਹ ਆਉਂਦੇ ਹੈਗੇ ਆ ਤਾਂ ਕਿਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਹੈਗਾ ਉਹ ਰਹੇਗਾ ਔਰ ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ ਆਪ ਜੀ?
ਦੇਖੋ ਜੀ, ਇਲੈਕਸ਼ਨ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਉਹਦੇ 'ਚ ਕੋਈ ਵੀ ਚਿਹਰਾ ਆ ਸਕਦਾ ਹੈ। ਮੈਂ ਇਹ ਸੋਚ ਕੇ ਇਲੈਕਸ਼ਨ ਨਹੀਂ ਲੜ ਰਿਹਾ ਕਿ ਫਲਾਨਾ ਆਊਗਾ, ਮੈਂ ਉਹਦੇ ਆਉਣ ਤੋਂ ਬਾਅਦ ਇਲੈਕਸ਼ਨ ਲੜੂੰਗਾ। ਮੈਂ ਪਾਰਟੀ ਨਾਲ ਨੇ ਮੈਨੂੰ ਸੱਦਿਆ, ਪਾਰਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਂ ਅਨਾਉਂਸ ਕਰਨ ਲੱਗੇ ਆ। ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਤੁਹਾਡਾ ਨਾਂ ਅਨਾਉਂਸ ਕਰਨ ਲੱਗੇ ਆ। ਮੈਂ ਉਹਨਾਂ ਨੂੰ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਕਰੋ, ਕੋਈ ਚਿਹਰਾ ਆ ਜੇ, ਮੈਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ। ਨਾ ਮੈਂ ਇਹ ਸੋਚ ਕੇ ਇਲੈਕਸ਼ਨ ਲੜ ਰਿਹਾ ਕਿ ਫਲਾਨਾ ਆਊਗਾ ਤਾਂ ਲੜਨਾ ਜਾਂ ਦੂਜਾ ਆਊਗਾ ਤਾਂ ਨਹੀਂ ਲੜਨਾ। ਜਿਹੜੇ ਚਿਹਰਿਆਂ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਸਾਰੇ ਵਿਚਾਰੀ ਜਾਂਦੇ ਆ ਕਿ ਅਸੀਂ ਕਿਹੜੇ ਹਲਕੇ ਤੋਂ ਸੇਫ ਹੋ ਕੇ ਲੜ ਸਕਦੇ ਹਾਂ, ਪਰ ਮੈਨੂੰ ਲੱਗਦਾ ਕਿ ਉਹ ਪੰਜਾਬ 'ਚ ਕਿਤੇ ਵੀ ਸੇਫ ਨਹੀਂ ਹੋ ਸਕਦਾ, ਉਹ ਆਉਣ ਹੀ ਨਾ।
ਮੁੱਦੇ ਕਿਹੜੇ ਰਹਿਣਗੇ ਜੀ? ਤੁਸੀਂ ਇਸ ਵਾਰੀ ਤੁਹਾਨੂੰ ਪਾਰਟੀ ਨੇ ਟਿਕਟ ਦੇ ਕੇ ਐਲਾਨਿਆ, ਤੁਹਾਡੇ ਤੇ ਮਾਣ ਬਖਸ਼ਿਆ, ਤੇ ਮੁੱਦੇ ਕਿਹੜੇ ਕਿਹੜੇ ਰਹਿਣਗੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ?
ਪਹਿਲ ਦੇ ਆਧਾਰ 'ਤੇ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਉਠਾਏ ਜਾਣਗੇ ਜਿਹੜੇ ਫਾਜ਼ਿਲਕਾ ਦੇ ਮੁੱਦੇ ਆ, ਜਿਵੇਂ ਕੈਂਸਰ ਦਾ ਮੁੱਦਾ, ਜਿਵੇਂ ਕਾਲੇ ਪੀਲੀਏ ਦਾ ਮੁੱਦਾ ਹੈ। ਸਾਡੇ ਬਾਰਡਰ ਲਾਈਨ ਦੇ ਉੱਤੇ ਕਾਫੀ ਸਾਰੇ ਲੋਕਾਂ ਦੀਆਂ ਸਮੱਸਿਆਵਾਂ, ਉਹ ਮੁੱਦਿਆਂ ਨੂੰ ਲੈ ਕੇ ਪਾਰਲੀਮੈਂਟ 'ਚ ਜਾਵਾਂਗੇ, ਪਾਰਲੀਮੈਂਟ ਤੋਂ ਉਹਨੂੰ ਹੱਲ ਕਰਾਉਣ ਦੀ ਹਰ ਹਾਲਤ ਕੋਸ਼ਿਸ਼ ਕਰਾਂਗੇ।
ਅਕਸਰ ਹੀ ਦੇਖਿਆ ਜਾਂਦਾ, ਪਾਰਲੀਮੈਂਟ ਵਿੱਚ ਪਹੁੰਚ ਕੇ ਬਾਅਦ ਵਿੱਚ ਸਾਰ ਨਹੀਂ ਲੈਂਦੇ ਹਲਕੇ।
MP ਦਾ ਹਲਕਾ ਵੱਡਾ ਹੁੰਦਾ, MP ਦਿਖਦਾ ਹੀ ਨਹੀਂ ਕਈ ਹਲਕਿਆਂ ਦੇ ਵਿੱਚ, ਕੁਝ ਇਸ ਤਰ੍ਹਾਂ ਦਾ ਅਕਸਰ ਹੀ ਫਿਰੋਜ਼ਪੁਰ ਹਲਕੇ ਨਾਲ ਤਾਂ ਹੋਇਆ ਹੀ ਹੈ। ਕੀ ਲੱਗਦਾ?
ਮੈਂ ਤੁਹਾਨੂੰ ਇਸ ਗੱਲ ਬਾਰੇ ਅੱਜ ਕਹਿਣਾ ਤਾਂ ਕੁਛ ਹਾਸੋ ਹੀ ਨਹੀਂ ਜੀ ਗੱਲ ਹੋਊਗੀ। ਮੈਂ ਮੁਕਤਸਰ ਦਾ ਵਿਧਾਇਕ ਹਾਂ। ਤੁਸੀਂ ਸਾਰੇ ਪ੍ਰੈਸ ਰਿਪੋਰਟਰ ਦੱਸ ਸਕਦੇ ਹੋ ਕਿ ਮੈਂ ਮੁਕਤਸਰ ਦੇ ਵਿੱਚ ਕਿੰਨਾ ਕੁ ਅਲੋਪ ਰਹਿੰਦਾ। ਮੈਂ ਲਗਾਤਾਰ ਹਫਤੇ ਦੇ ਵਿੱਚ 5 ਦਿਨ ਮੁਕਤਸਰ ਦੇ ਵਿੱਚ ਲਾਜ਼ਮੀ ਹਾਜ਼ਰ ਹੁੰਦਾ, ਹਰੇਕ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦਾ, ਹਰੇਕ ਕੰਮ ਦੇ ਵਿੱਚ ਹਾਜ਼ਰ ਹੁੰਦਾ। ਉਸੇ ਤਰ੍ਹਾਂ ਹੀ ਮੈਂ ਪਾਰਲੀਮੈਂਟ ਦੇ ਵਿੱਚ, ਹਲਕਾ ਫਿਰੋਜ਼ਪੁਰ ਦੇ ਵਿੱਚ ਹਰ ਥਾਂ 'ਤੇ ਜਾਣ ਦੀ ਪੂਰੀ ਕੋਸ਼ਿਸ਼ ਰੱਖੂੰਗਾ।
ਬਰਾੜ ਸਾਹਿਬ, ਸੁਪਰੀਮੋ ਦੀ ਕਮੀ ਨਹੀਂ ਮਹਿਸੂਸ ਹੋ ਰਹੀ ਕੋਈ? ਜਿਸ ਤਰ੍ਹਾਂ ਅੰਦਰ ਹੈ ਕੋਈ, ਇਸ ਤਰ੍ਹਾਂ ਕੋਈ ਨੁਕਸਾਨ ਨਹੀਂ ਹੁੰਦਾ ਕੋਈ ਚੋਣਾਂ ਦੇ ਵਿੱਚ?
ਸੰਗਰੂਰ 'ਚ?
ਨਹੀਂ, ਅਰਵਿੰਦ
ਸੁਪਰੀਮੋ ਦੀ ਗੱਲ ਕਰ ਰਹੀ ਮੈਂ,
ਅਰਵਿੰਦ
ਕੇਜਰੀਵਾਲ।
ਅਰਵਿੰਦ ਕੇਜਰੀਵਾਲ ਦੀ ਗੱਲ ਕਰ ਰਿਹਾ।
ਕੇਜਰੀਵਾਲ ਸਾਹਿਬ ਦੇ ਜਿਹੜੇ ਆਪਣੇ।
ਕਮੀਆਂ ਜ਼ਰੂਰ ਨਜ਼ਰ ਆਉਂਦੀਆਂ ਜੀ। ਸੁਪਰੀਮੋ ਸਾਹਿਬ ਦੇ ਅੰਦਰ ਜਾਣ ਨਾਲ ਬਹੁਤ ਅਫਸੋਸ ਵਾਲੀ ਗੱਲ ਹੈ, ਪਰ ਹਿੰਦੁਸਤਾਨ ਦੀ ਜਿਹੜੀ ਜਨਤਾ ਹੈ, ਉਹਨੇ ਅੱਜ ਤੱਕ ਧੱਕਾ ਨਹੀਂ ਸਹਿਆ। ਪੰਜਾਬ ਦੀ ਜਨਤਾ ਖਾਸ ਕਰਕੇ ਧੱਕਾ ਨਹੀਂ ਸਹਿੰਦੀ। ਜਿਹੜਾ ਧੱਕਾ ਸਾਡੇ ਸੁਪਰੀਮੋ ਨਾਲ ਹੋਇਆ, ਅਰਵਿੰਦ ਜੀ ਨਾਲ ਹੋਇਆ, ਉਹ ਲੋਕਾਂ ਦੀ ਬਰਦਾਸ਼ਤ ਤੋਂ ਬਾਹਰ ਹੈ। ਸਾਨੂੰ ਲੋਕ ਲਗਾਤਾਰ ਆ ਕੇ ਕਹਿ ਰਹੇ ਹੈ ਕਿ ਤੁਸੀਂ ਤਕੜੇ ਹੋ, ਅਸੀਂ ਨਾਲ ਹੈ।